ਗੁਰਦਾਸਪੁਰ ਦੇ ਬਟਾਲਾ 'ਚ ਇੱਕ ਫ਼ੂਡ ਟਰੱਕ ਰੈਸਟੋਰੈਂਟ ਅਤੇ ਫੂਡ ਸਟਾਲ ਤੋਂ ਵੱਖ ਹੈ, ਕਿਉਂਕਿ ਇਸ ਫ਼ੂਡ ਟਰੱਕ ਤੋਂ ਜਿੱਥੇ ਖਾਣ ਵਾਲੀਆਂ ਆਈਟਮ ਮਿਲ ਰਹੀਆਂ ਹਨ, ਉੱਥੇ ਹੀ ਖਾਸ ਗੱਲ ਇਹ ਹੈ ਕਿ ਖਾਣ ਵਾਲਾ ਸਮਾਨ ਤਿਆਰ ਕਰਨ ਵਾਲਾ ਨੌਜਵਾਨ ਪ੍ਰੋਫੈਸਰ ਹੈ, ਜਿਸ ਨੇ ਐਮਏ ਇੰਗਲਿਸ਼ ਕਰਨ ਤੋਂ ਬਾਅਦ ਇੱਕ ਕਾਲਜ 'ਚ ਨੌਕਰੀ ਵੀ ਕੀਤੀ, ਲੇਕਿਨ ਮਨ ਵਿੱਚ ਇਹ ਸੀ ਕਿ ਕੋਈ ਆਪਣਾ ਕਾਰੋਬਾਰ ਕਰਨਾ ਹੈ ਅਤੇ ਨੌਕਰੀ ਛੱਡ ਫਾਸਟਫ਼ੂਡ ਦੀਆਂ ਕਲਾਸਾਂ ਲਾਈਆਂ ਅਤੇ ਕੁਕਿੰਗ ਕੋਰਸ ਕੀਤੇ ਅਤੇ ਸ਼ੁਰੂ ਕਰ ਲਿਆ ਇੱਕ ਫ਼ੂਡ ਟਰੱਕ ਅਤੇ ਹੁਣ ਇਸ ਫ਼ੂਡ ਟਰੱਕ ਦੇ ਦੂਰ ਦੂਰ ਤੱਕ ਚਰਚੇ ਹਨ।
ਮੇਰਾ ਨਾਮ ਸਿਓਨ ਹੈ।
ਤੁਸੀਂ ਇਹ ਕਨਸੈਪਟ ਲਿਆਂਦਾ ਹੋਇਆ ਸਿਟੀ ਦੇ ਵਿੱਚ ਲਗਾਇਆ।
ਜੀ ਜੀ ਜੀ।
ਕੀ ਮਨ ਚ ਆਈਡੀਆ ਕਿੱਥੋਂ ਆਇਆ?
ਆਈਡੀਆ ਜਿਹੜਾ ਆ, ਇਹ ਫੋਰਨ ਦਾ ਆਈਡੀਆ ਹੈ, ਫੂਡ ਬੱਸਸ ਦਾ, ਫੂਡ ਟਰੱਕਸ ਦਾ। ਸੋ ਅਸੀਂ ਵੀ ਉਸੇ ਟ੍ਰੈਂਡ ਨੂੰ, ਅਸੀਂ ਵੀ ਉਸੇ ਚੀਜ਼ ਨੂੰ ਫੋਲੋ ਕਰਦੇ ਹੋਏ ਸੋਚਿਆ ਕਿ ਇੱਕ ਆਪਣਾ ਬਿਜ਼ਨਸ ਸੈਟਅਪ ਕੀਤਾ ਜਾਵੇ, ਸੋ ਆਪਣੇ ਹੀ ਹੋਮ ਅਰਥ ਦੇ ਉੱਤੇ। ਸੋ ਇਸ ਕਰਕੇ ਅਸੀਂ ਜਿਹੜਾ ਇਹ ਬਿਜ਼ਨਸ ਖੋਲ੍ਹਣ ਦੀ ਸੋਚੀ।
ਤੁਸੀਂ ਆਪਣੇ ਬਾਰੇ ਦੱਸੋਗੇ ਥੋੜਾ ਜਿਹਾ? ਤੁਸੀਂ ਪਹਿਲੇ ਕੀ ਕਰਦੇ ਸੀ ਜਾਂ ਤੁਹਾਡੀ ਐਜੂਕੇਸ਼ਨ?
ਮੈਂ ਪੋਸਟ ਗ੍ਰੈਜੂਏਟ ਹਾਂ ਇੰਗਲਿਸ਼ ਦੇ ਵਿੱਚ।
ਤੇ ਮੈਂ ਪਹਿਲਾਂ ਜੌਬ ਕਰਦਾ ਸੀਗਾ, ਇੰਗਲਿਸ਼ ਪ੍ਰੋਫੈਸਰ ਰਿਹਾ ਮੈਂ, ਤੇ ਉਸ ਤੋਂ ਬਾਅਦ ਵਿੱਚ ਸੋਚਦੇ ਸੋਚਦੇ ਫਿਰ ਸੋਚਿਆ ਕਿ ਚਲੋ ਆਪਣਾ ਇੱਕ ਬਿਜ਼ਨਸ ਦਾ ਸੈਟਅਪ ਹੋਣਾ ਚਾਹੀਦਾ ਆ। ਤੇ ਫਿਰ ਮੈਂ ਇਹ ਜਿਹੜਾ ਸੈਟਅਪ ਆ ਉਹ ਓਪਨ ਕੀਤਾ ਬਟਾਲੇ ਸ਼ਹਿਰ ਦੇ ਵਿੱਚ।
ਐਮਏ ਇੰਗਲਿਸ਼ ਕਰਨ ਤੋਂ ਬਾਅਦ ਤੁਸੀਂ ਇੱਕ ਟੀਚਰ ਰਹੇ ਹੋ, ਪ੍ਰੋਫੈਸਰ ਕਾਲਜ ਦੇ ਵਿੱਚ, ਤੇ ਫਿਰ ਇੱਕ ਫੂਡ ਟਰੱਕ ਸ਼ੁਰੂ ਕਰਨਾ ਇੱਕ ਡਿਫਰੈਂਟ ਜਿਹੀ ਗੱਲ ਨਹੀਂ ਲੱਗੀ ਕਿ?
ਹਾਂ, ਪੜ੍ਹਨ ਦਾ ਵੀ ਬਹੁਤ ਸ਼ੌਂਕ ਰਿਹਾ ਮੈਨੂੰ ਤੇ ਫਿਰ ਕਾਲਜ ਤੋਂ ਪਾਸ ਆਊਟ ਹੁੰਦਿਆਂ ਹੀ ਮੈਨੂੰ ਜੌਬ ਮਿਲ ਗਈ ਕਾਲਜ ਦੇ ਵਿੱਚ ਇੱਕ ਦੇ ਵਿੱਚ as a assistant professor English ਦਾ ਮੈਂ ਰਿਹਾ ਹਾਂ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਵਿਦੇਸ਼ ਜਾਣ ਦਾ ਸੋਚਿਆ ਸੀਗਾ ਮੈਂ, ਪਰ ਫਿਰ ਸੋਚਿਆ ਕਿ ਆਪਣੀ ਫੈਮਿਲੀ ਦੇ ਵਿੱਚ ਰਵਾਂ ਤੇ ਜੌਬ ਤੋਂ ਇਲਾਵਾ ਕੋਈ ਇੱਦਾਂ ਦਾ ਬਿਜ਼ਨਸ ਸੈਟਅਪ ਕੀਤਾ ਜਾਵੇ ਕਿ ਜਿਹਦੇ ਨਾਲ ਅਸੀਂ ਫੈਮਿਲੀ 'ਚ ਵੀ ਰਹੀਏ ਤੇ ਇਨਕਮ ਵੀ ਹੁੰਦੀ ਰਹੇ ਨਾਲ।
ਫੈਮਿਲੀ ਦੀ ਸਪੋਰਟ ਕਿੰਨੀ ਕੁ ਰਹੀ ਇਸ ਗੱਲ ਦੀ?
ਫੈਮਿਲੀ ਦੀ ਸਪੋਰਟ ਬਹੁਤ ਜ਼ਿਆਦਾ ਹੈ, ਕਿਉਂਕਿ ਇੱਕ ਪ੍ਰੋਫੈਸਰੇਟ ਲੈਵਲ ਤੋਂ ਇੱਕ ਜੌਬ ਨੂੰ ਡਰੋਪ ਕਰਨਾ ਤੇ ਉਸ ਤੋਂ ਬਾਅਦ ਦੇ ਵਿੱਚ ਫੈਮਿਲੀ ਦੀ ਐਕਸੈਪਟੈਂਸ ਕਿ ਉਧਰ ਹਰ ਮਹੀਨੇ ਲਗਾਤਾਰ ਪੈਸੇ ਆ ਹੀ ਰਹੇ ਆ ਤੇ ਲਗਾਉਣਾ ਕੁਛ ਨਹੀਂ ਹੈ, ਪਲੱਸ ਇਹਦੇ 'ਤੇ ਖੁਦ ਸਾਰੇ ਪੈਸੇ ਲਗਾਉਣੇ ਆ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਉਸ ਨੂੰ ਚੰਗੇ ਤਰੀਕੇ ਨਾਲ ਸੈਟਅਪ ਕਰਨਾ, ਇੱਕ ਫੈਮਿਲੀ ਦਾ ਪੇਸ਼ੈਂਸ ਲੈਵਲ ਹੋਣਾ ਤੇ ਨਾਲ ਖੜ੍ਹੇ ਹੋਣ ਦਾ ਲੈਵਲ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਬਾਕੀ ਮੇਰੇ ਫਰੈਂਡਸ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਹੈ।
ਕਈ ਲੋਕੀ ਇਹ ਵੀ ਸੋਚਦੇ ਆ ਨਾ ਕਿ ਮਤਲਬ ਜਿੱਦਾਂ ਸਟਰੀਟ ਫੂਡ ਤੇ ਆਪਾਂ ਆਉਂਦੇ ਤੇ ਉਹ ਸੋਚਦੇ ਕਿ ਇਹ ਜੌਬ ਜਿਹੜੀ ਆ ਬੜੀ ਛੋਟੀ ਆ, ਇਹ ਚੀਜ਼ ਲੋਕਾਂ ਦੀ ਮੈਂਟੈਲਿਟੀ ਹੈ। ਤੇ ਤੁਸੀਂ ਇੱਕ ਐਜੂਕੇਸ਼ਨਿਸਟ ਹੋ, ਤੇ ਤੁਹਾਨੂੰ ਇਹ ਚੀਜ਼ ਫੇਸ ਆਈ ਕਦੀ ਕਿ ਤੁਹਾਡੇ ਆਪਣੇ ਫਰੈਂਡ ਸਰਕਲ ਜਾਂ ਤੁਹਾਡੇ ਰਿਲੇਟਿਵਸ ਦੇ ਵਿੱਚ ਕਿ ਯਾਰ ਪ੍ਰੋਫੈਸਰ ਤੂੰ ਕੀ ਕਰਨ ਲੱਗ ਪਿਆ, ਤੈਨੂੰ ਕੀ ਲੋੜ ਆ ਇੱਦਾਂ ਕਦੀ?
ਨਹੀਂ, ਇੱਦਾਂ ਦਾ ਕਦੇ ਮੈਨੂੰ ਕੋਈ ਇਸ਼ੂ ਤਾਂ ਨਹੀਂ ਆਇਆ, ਲੇਕਿਨ ਜੋ ਸਾਡਾ ਮੈਨਿਊ ਹੈ, ਜੇ ਸਾਡੀਆਂ ਜੋ ਵੀ ਸਿਲੈਕਟਿਵ ਆਈਟਮਸ ਜਿਹੜੀਆਂ ਸਾਡੀਆਂ ਹੈਗੀਆਂ ਨੇ, ਉਹ ਬਹੁਤ ਹੀ ਚੂਜ਼ੀ ਨੇ। ਔਰ ਤੁਸੀਂ ਦੇਖੋਗੇ ਕਿ ਸਾਡੀਆਂ ਹੋਟਲ ਲੈਵਲ ਦੀਆਂ ਔਰ ਰੈਸਟੋਰੈਂਟ ਲੈਵਲ ਦੀਆਂ ਸਾਡੀਆਂ ਆਈਟਮਸ ਨੇ, ਫੂਡ ਆਈਟਮਸ ਨੇ, ਔਰ ਜਿਹੜੀਆਂ ਤੁਹਾਨੂੰ ਬਹੁਤ ਰੇਅਰ ਮਿਲਣਗੀਆਂ ਆਸ-ਪਾਸ ਤੋਂ। ਸੋ ਅਗਰ ਤੁਸੀਂ ਟਰਾਈ ਕਰੋਗੇ, ਸੱਚਮੁੱਚ ਤੁਹਾਨੂੰ ਲੱਗੂਗਾ, ਫਰਕ ਪਤਾ ਲੱਗੇਗਾ ਇਹਦੇ ਬਾਰੇ।
ਇਹਦੇ ਲਈ ਕੁਝ ਖਾਸ ਟ੍ਰੇਨਿੰਗ ਵੀ ਲਈ?
ਜੀ, ਇਹਦੀ ਖਾਸ ਟ੍ਰੇਨਿੰਗ ਹੁੰਦੀ ਹੈ, ਇੰਸਟੀਟਿਊਟ ਨੇ, ਸੋ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਔਰ ਉਸ ਟ੍ਰੇਨਿੰਗ ਤੋਂ ਬਾਅਦ ਦੇ ਵਿੱਚ ਫਿਰ ਅਸੀਂ ਇਸ ਨੂੰ ਲਾਂਚ ਕਰ ਪਾਏ।
ਕਿੱਦਾਂ ਦਾ ਲੋਕਾਂ ਦਾ ਪਿਆਰ ਮਿਲਦਾ ਹੈ?
ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਹੈ ਤੇ ਲੋਕ ਖਾ ਕੇ ਬਹੁਤ ਖੁਸ਼ ਹੁੰਦੇ ਨੇ, ਸਮਾਈਲ ਕਰਦੇ ਨੇ ਔਰ ਦੱਸਦੇ ਨੇ ਕਿ ਬਹੁਤ ਅੱਛਾ ਟੇਸਟ ਹੈ। ਤੇ ਹੁਣੇ ਜੀ ਅਸੀਂ ਕੁੱਲੜ ਪੀਜ਼ਾ ਵੀ ਲਾਂਚ ਕੀਤਾ ਸੀਗਾ ਔਰ ਪੂਰੇ ਬਟਾਲਾ ਸ਼ਹਿਰ ਤੋਂ ਹੀ ਲੋਕ ਜਿਹੜੇ ਆ ਉਹ ਆ ਰਹੇ ਆ ਟੇਸਟ ਕਰਨ ਦੇ ਲਈ, ਵੈਜ ਵਿੱਚ ਵੀ, ਨਾਨ ਵੈਜ ਦੇ ਵਿੱਚ ਵੀ। ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਲੋਕਾਂ ਦਾ।
ਏਰੀਏ ਉਹ 'ਚ ਬੈਠੇ ਹੋਏ ਜਿੱਥੇ ਬੈਂਕਿੰਗ ਸੈਕਟਰ ਨੇ, ਜਿੱਥੇ ਇਮੀਗ੍ਰੇਸ਼ਨ ਆਫਿਸਿਸ ਨੇ, ਸ਼ਾਇਦ ਇੱਧਰ ਵੀ ਯੂਥ ਦਾ ਵੀ ਇੱਧਰ ਹੋਏਗਾ ਜ਼ਿਆਦਾ
ਹਾਂ, ਈਵਨ ਜਿੰਨੀਆਂ ਵੀ ਲਾਗੇ ਸਾਰੀਆਂ ਬੈਂਕਸ ਪੈਂਦੀਆਂ ਨੇ, ਆਇਲਸ ਆਫਿਸਿਸ ਨੇ ਔਰ ਉਸ ਤੋਂ ਬਾਅਦ ਵਿੱਚ ਇਮੀਗ੍ਰੇਸ਼ਨ ਆਫਿਸਿਸ ਨੇ, ਫਿਰ ਮੋਟਰ ਸੈਕਟਰ ਦੇ ਆਫਿਸਿਸ ਨੇ, ਸ਼ਾਪਸ ਨੇ, ਤਾਂ ਉਹ ਸਾਰੇ ਹੀ ਜਿਹੜੇ ਬਹੁਤ ਪਸੰਦ ਕਰਦੇ ਨੇ, ਕਾਲ 'ਤੇ ਆਰਡਰ ਕਰਦੇ ਨੇ, ਆਰਡਰ ਪ੍ਰਿਪੇਅਰ ਹੁੰਦਾ। ਸੋ ਕਈ ਵਾਰ ਜੇ ਸਾਡੇ ਕੋਲ ਟਾਈਮ ਹੋਵੇ ਮੈਂ ਦੇ ਆਉਂਦਾ ਆ, ਤੇ ਨਹੀਂ ਤਾਂ ਫਿਰ ਉਹ ਖੁਦ ਆ ਕੇ ਫਿਰ ਲੈ ਜਾਂਦੇ ਨੇ।
ਠੀਕ ਹੈ।